ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਅੱਜ ਗੱਲ ਕਰਾਂਗੇ ਕਿ ਭਾਰਤ ਦੇ ਵਿੱਚ ਜਿਹੜੀਆਂ ਧੀਆਂ ਭੈਣਾਂ ਨੇ, ਜਿਹੜੀਆਂ ਕੁੜੀਆਂ ਨੇ, ਉਹਨਾਂ ਦੇ ਜਿਹੜੇ ਹਾਲਾਤ ਨੇ, ਉਹ ਬਦ ਤੋਂ ਬਦਤਰ ਨੇ। ਜੋ ਉਸ ਬੇਟੀ ਨਾਲ ਹੋਇਆ, ਜਿਹੜੀ ਉਹਦੀ ਮੈਡੀਕਲ ਰਿਪੋਰਟ ਆ, ਕੋਈ ਵੀ ਦੁਨੀਆ ਦਾ ਬੰਦਾ ਜਿਹੜਾ ਧਰਮੀ ਹੈ, ਉਹਦੇ ਜ਼ਮੀਨ ਨਿਕਲ ਜਾਂਦੀ ਪੈਰਾਂ ਥੱਲੇ। ਇੰਨੀ ਹੈਵਾਨੀਅਤ ਦੇ ਨਾਲ ਉਸ ਬੇਟੀ ਨੂੰ ਮਾਰਿਆ ਹੈ। 18 ਬੰਦਿਆਂ ਨੇ 18 ਵਾਰੀ, ਮਤਲਬ ਉਹਦੀ ਮੌਤ ਤੋਂ ਬਾਅਦ ਉਹਦੇ ਨਾਲ ਬਲਾਤਕਾਰ ਹੋਇਆ। ਉਹਦੀਆਂ ਅੱਖਾਂ ਦੇ ਵਿੱਚ ਐਨਕ ਦੇ ਸ਼ੀਸ਼ੇ ਟੁੱਟ ਗਏ, ਤੋੜ ਦਿੱਤੇ, ਗੋਡੇ ਤੋੜ ਦਿੱਤੇ, ਉਂਗਲਾਂ ਤੋੜ ਦਿੱਤੀਆਂ, ਇੱਥੋਂ ਤੱਕ ਕਿ ਉਹਨੂੰ ਟੌਰਚਰ ਕੀਤਾ, ਉਹਦੀਆਂ ਲੱਤਾਂ ਪਾੜੀਆਂ। ਹੁਣ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਸਾਡਾ ਜਿਹੜਾ ਧਰਮ ਆ, ਸਾਡਾ ਜਿਹੜਾ ਸਿਧਾਂਤ ਆ, ਉਹਦੇ ਵਿੱਚ ਜਿੱਡਾ ਮਰਜ਼ੀ ਦੁਸ਼ਮਣ ਹੋਵੇ, ਕੁਛ ਹੋਵੇ, ਜਦੋਂ ਸਰਹੰਦ ਨੂੰ ਫਤਿਹ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਤੇ ਖਾਲਸਾ ਨੇ, ਤੇ ਉਦੋਂ ਉਹਨਾਂ ਦੀਆਂ ਬੇਗਮਾਂ ਤੇ ਔਰਤਾਂ ਡਰ ਗਈਆਂ ਸੀ ਬਹੁਤ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਾਡੇ ਹਾਕਮ ਕੀ ਕਰਦੇ ਰਹੇ ਨੇ। ਪਰ ਖਾਲਸੇ ਦੇ ਬਹੁਤ ਵੱਡੇ ਆਦਰਸ਼ ਸੀ, ਘਰੋਂ ਘਰੀ ਪਹੁੰਚਾਇਆ, ਕਿਸੇ ਨੂੰ ਕੁਛ ਕਿਹਾ ਨਹੀਂ। ਤੁਸੀਂ ਇੱਥੇ ਵੇਖੋ ਕਿ ਆਪਾਂ ਕਹਿੰਦੇ ਆ ਵੀ ਧਰਮ ਸਾਰੇ ਇੱਕੋ ਜਿਹੇ ਹੁੰਦੇ ਨੇ, ਪਰ ਹੁਣ ਤੁਸੀਂ ਇੱਥੇ ਵੇਖੋ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਕਮਿਊਨਿਟੀ ਜਿਹੜੀ ਆ, ਇਸ ਧਰਮ ਦੇ ਜਿਹੜੇ ਲੋਕ ਨੇ, ਜਦੋਂ 84 ਦੇ ਵਿੱਚ ਸਾਡੇ ਨਾਲ ਇਹ ਕਾਰਾ ਹੋਇਆ, ਉਦੋਂ ਇੱਕ ਮਸੀਤ ਦੇ ਵਿੱਚ ਇੱਕ ਕੁੜੀ ਨੂੰ ਇਹ ਚੁੱਕ ਕੇ ਲੈ ਜਾਂਦੇ ਨੇ ਤੇ ਜਿਵੇਂ ਇਸ ਬੇਟੀ ਨਾਲ ਹੋਇਆ, ਇਦਾਂ ਦੇ ਉਹਦੇ ਹਾਲਾਤ ਕਰਦੇ ਨੇ। ਇੰਨੀ ਮਾਨਸਿਕਤਾ ਗਿਰ ਜੂਗੀ ਕਿਸੇ ਦੀ, ਇਹ ਕਿਸੇ ਵੀ ਸੋਚ ਤੋਂ ਪਰੇ ਹੈ ਜਮੀਂ। ਇਹ ਸੋਚਿਆ ਨਹੀਂ ਜਾ ਸਕਦਾ, ਬਿਲਕੁਲ ਨਹੀਂ ਸੋਚਿਆ ਜਾ ਸਕਦਾ ਵੀ ਇਹ ਐਵੇਂ ਵੀ ਹੋ ਸਕਦਾ।
ਮੈਂ ਇਹ ਗੱਲ ਕਹਿਣਾ ਕਿ ਅਜੇ ਤੱਕ ਤੁਸੀਂ ਇੱਕ ਗੱਲ ਵੇਖੋ, ਕੋਈ ਸਾਡੇ ਵਰਗਾ ਬੰਦਾ ਭਗੌੜਾ ਹੋ ਜੇ ਜਾਂ ਕੋਈ ਗੱਲ ਹੋ ਜੇ, ਇਹ ਸਾਰੇ ਰਿਸ਼ਤੇਦਾਰ, ਭੈਣ ਭਰਾ ਡੰਗਰਾਂ ਤੱਕ ਚੁੱਕ ਲਿਆਉਂਦੇ ਨੇ, ਮੋਟਰਸਾਈਕਲ, ਸਕੂਟਰ। ਪਿੱਛੇ ਜਿਹੇ ਉਹ ਯੂਪੀ ਵਾਲੇ ਸਿੰਘ ਦੀ ਗੱਲ ਹੋਈ ਸੀ ਤੇ ਉਹਨਾਂ ਦਾ ਮੋਟਰਸਾਈਕਲ ਵੀ ਲੈ ਗਏ, ਟਰੈਕਟਰ ਵੀ ਲੈ ਗਏ। ਇਸ ਤਰ੍ਹਾਂ ਜਿਹੜੇ ਉਹ ਬੰਦੇ ਨੇ ਜਿਨ੍ਹਾਂ ਨੇ ਇਹ ਕੁਝ ਕੀਤਾ ਆ, ਜਿਹੜਾ ਬੰਦਾ ਫੜਿਆ ਆ, ਉਹਨੇ ਇਹ ਤਾਂ ਦੱਸਿਆ ਹੀ ਹੋਊਗਾ ਸਾਰਾ ਕੁਝ, ਇਹ ਤੇ ਹੈ ਨਹੀਂ ਕਿ ਨਹੀਂ ਦੱਸਿਆ ਹੋਊਗਾ। ਪਰ ਇਹ ਪਤਾ ਲੱਗਾ ਆ ਕਿ ਪ੍ਰਿੰਸੀਪਲ ਸਾਹਿਬ ਦੇ ਜਿਹੜੇ ਬਹੁਤ ਜ਼ਿਆਦਾ ਵੱਡੇ ਲਿੰਕ ਨੇ ਉੱਥੇ, ਇੰਨੀ ਹੈਵਾਨੀਅਤ ਦੇ ਨਾਲ ਉਸ ਧੀ ਦੀ ਮੌਤ ਜਿਹੜੀ ਹੋਈ ਆ, ਤਾਂ ਡਾਕਟਰਾਂ ਦੇ ਪੈਨਲ ਨੇ ਸਭ ਤੋਂ ਪਹਿਲੀ ਜਿਹੜੀ ਗੱਲ ਕਹੀ, ਉਹ ਇਹ ਕਹੀ ਵੀ ਇਹ ਸੁਸਾਈਡ ਆ। ਮਤਲਬ ਬੰਦਾ ਆਪਣੇ ਆਪ ਇੱਕ ਲਹੂ ਲੁਹਾਨ ਪਿਆ ਆ, ਉਹਦੀਆਂ ਅੱਖਾਂ ਖਤਮ ਹੋ ਗਈਆਂ, ਉਹਦੇ ਪੈਰ ਖਤਮ ਹੋ ਗਏ, ਉਹਦੀਆਂ ਹੱਥ ਟੁੱਟ ਗਏ, ਉਹਦੇ ਲੱਤਾਂ ਟੁੱਟ ਗਈਆਂ, ਤੇ ਉਹਨੂੰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਇਹਨੇ ਸੁਸਾਈਡ ਕੀਤੀ ਹੈ। ਤੁਸੀਂ ਇੱਥੇ ਗੱਲ ਬੜੀ ਸੋਚਣ ਵਾਲੀ ਹੈ। ਔਰ ਇਸ ਗੱਲ ਦੇ ਉੱਤੇ ਦਿੱਲੀ ਦਰਬਾਰ ਦੇ ਕਿਸੇ ਹਾਕਮ ਦੇ ਕੰਨ ਤੇ ਜੂੰ ਨਹੀਂ ਸਰਕੀ। ਜਰਾ ਸੋਚੋ ਕਿ ਸਾਡੀ ਬੇਟੀ ਸੀ, ਇਹ ਸੋਚੋ ਸਾਡੀ ਹੋਈ ਭੈਣ ਸੀ ਜਿਹਦੇ ਨਾਲ ਇਹ ਕੁਝ ਹੋਇਆ, ਇਹ ਗੱਲ ਸੋਚੋ। ਜਦ ਇਹ ਗੱਲ ਸੋਚੋਗੇ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਜ਼ੁਲਮ ਹੋਇਆ ਹੈ ਤੇ ਇਸ ਜ਼ੁਲਮ ਨੂੰ ਟੱਕਰ ਦੇਣ ਲਈ ਜਿਹੜੀ ਸਰਕਾਰ ਆ, ਜਿਹੜੀ ਲੋਕਾਂ ਨੇ ਚੁਣੀ ਆ, ਉਹ ਨਾਕਾਮ ਰਹੀ ਆ। ਬਹੁਤ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈ। ਅਸੀਂ ਉਹਨਾਂ ਦੇ ਜਿੱਥੇ ਸਾਨੂੰ ਕਹਿਣ ਜਾਂ ਜਿੰਨੇ ਜੋਗੇ ਵੀ ਅਸੀਂ ਹੈਗੇ ਆ, ਜਿਹੜੇ ਉਹਨਾਂ ਦੇ ਧਰਨੇ ਨੇ, ਮਾਰਚ ਨੇ, ਅਸੀਂ ਉਹ 'ਚ ਸ਼ਾਮਲ ਉਹਨਾਂ ਦੇ ਨਾਲ ਆ। ਪਰ ਮੈਂ ਫੇਰ ਕਹਿਣਾ ਵੀ ਡਾਕਟਰਾਂ ਤੋਂ ਬਿਨਾਂ ਬੰਦਿਆਂ ਦੀ ਜ਼ਿੰਦਗੀ ਸੇਫ ਨਹੀਂ ਹੈ। ਫਿਰ ਵੀ ਤੁਸੀਂ ਜਿੰਨਾ ਚਿਰ ਇਹ ਸਾਰੇ ਬੰਦੇ ਅਰੈਸਟ ਨਹੀਂ ਹੁੰਦੇ, ਜਿੰਨਾ ਚਿਰ, ਵੇਖੋ, ਨਿਆਂ ਤਾਂ ਉਹਨੂੰ ਮਿਲਣਾ ਹੀ ਨਹੀਂ। ਕਿਸੇ ਦੀ ਗ੍ਰਿਫਤਾਰੀ ਨਾਲ ਉਹਨੂੰ ਜੋ ਉਹਦੇ ਨਾਲ ਹੋਇਆ ਆ, ਇਹ ਤਾਂ ਨਿਆਂ ਬਹੁਤ ਔਖੀ ਗੱਲ ਆ। ਇਹ ਨਿਆਂ ਤੇ ਖਾਲਸਾ ਹੀ ਕਰ ਸਕਦਾ। ਅਸੀਂ ਤਾਂ ਕਹਿੰਦੇ ਆ ਕਿ ਖਾਲਸੇ ਦਾ ਰਾਜ ਚਾਹੀਦਾ। ਖਾਲਸੇ ਦੇ ਰਾਜ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਏਗਾ। ਔਰ ਬਦਕਿਸਮਤੀ ਨੂੰ ਕੋਈ ਇਦਾਂ ਦੀ ਗੱਲ ਘਟਨਾ ਵਾਪਰ ਜਾਂਦੀ ਹੈ ਤਾਂ ਇਹ ਗੱਲ ਨਹੀਂ ਹੈ ਕਿ ਬੰਦੇ ਲੱਭਦੇ ਨਹੀਂ ਹੈ, ਬੰਦੇ ਦਾ ਪਤਾ ਨਹੀਂ ਲੱਗ ਰਿਹਾ। ਜਿਵੇਂ ਸਾਡੇ ਸਾਰੇ ਟੱਬਰਾਂ ਦੇ ਟੱਬਰ ਚੁੱਕ ਕੇ ਲੈ ਜਾਂਦੇ, ਲਿਆਓ ਇਹਨਾਂ ਦੇ ਵੀ ਛੋਟੇ ਛੋਟੇ ਜਵਾਕ ਵੀ ਚੁੱਕ ਕੇ, ਤੇ ਕਿਉਂ ਨਹੀਂ ਆਉਂਦੇ ਹੈਗੇ ਪੇਸ਼, ਕਿਉਂ ਨਹੀਂ ਹੁੰਦੇ?
ਕੇਸ ਪੰਜਾਬ ਪੁਲਿਸ ਦੇ ਹਵਾਲੇ ਕਰ ਦੇਣ, ਸਾਡੇ ਨੂੰ ਤਾਂ ਚੁੱਕ ਲੈਂਦੇ ਨੇ ਮਿੰਟਾਂ 'ਚ। ਸੋ ਇਹ ਹੈਵਾਨੀਅਤ ਦਾ, ਔਰ ਅਗਲੀ ਗੱਲ, ਇਹ ਰੁਕ ਨਹੀਂ ਰਿਹਾ। ਬੰਗਲੌਰ ਹੋ ਗਿਆ ਹੁਣ, ਦੇਹਰਾਦੂਨ ਹੋ ਗਿਆ, ਇੱਕ ਯੂਪੀ ਤੋਂ ਕੁੜੀ ਸੀਗੀ, ਬੱਸ ਦੇ ਵਿੱਚ ਪੰਜ ਜਣੇ ਨੇ ਉਹਦੇ ਨਾਲ ਰੇਪ ਕੀਤਾ। ਇਹ ਗੱਲ ਰੁਕ ਨਹੀਂ ਰਹੀ ਹੈ। ਇਹਦੇ ਲਈ ਸਰਕਾਰ ਜਿਹੜੀ ਆ ਉਹ ਸਿੰਸੀਅਰ ਨਹੀਂ ਹੈ। ਜਿਹੜੀਆਂ ਕੁੜੀਆਂ ਇੱਥੇ ਚੰਡੀਗੜ੍ਹ ਜਿਹੜਾ ਮੋਹਾਲੀ 'ਚ ਉਦੋਂ ਹੋਇਆ ਯੂਨੀਵਰਸਿਟੀ 'ਚ, ਉਹਦਾ ਅਜੇ ਤੱਕ ਕੋਈ ਥਹੁ ਪਤਾ ਨਹੀਂ ਲੱਗਾ ਵੀ ਕਿੰਨੀਆਂ ਕੁੜੀਆਂ ਦੀਆਂ ਵੀਡੀਓ ਬਣਾ ਲਈਆਂ, ਕੀ ਹੋ ਗਿਆ, ਕੀ ਨਹੀਂ ਹੋਇਆ, ਸਭ ਕੁਝ ਠੱਪ। ਇੰਨੇ ਇਹਨਾਂ ਦੇ ਉੱਪਰ ਤੱਕ ਲਿੰਕ ਹੁੰਦੇ ਨੇ, ਸਾਹ ਨਹੀਂ ਲੈਣ ਦਿੰਦੇ ਕੋਈ ਚੈਨਲ, ਕੋਈ ਦੂਜਾ, ਕੋਈ ਤੀਜਾ, ਕਿਸੇ ਨੂੰ ਗੱਲ ਵੀ ਨਹੀਂ ਕਰਨ ਦਿੰਦੇ ਹੈ। ਏਡੇ ਘਟੀਆ ਨੇ। ਮੈਂ ਤੁਹਾਨੂੰ ਫਿਰ ਵੀ ਇੱਕ ਵਾਰੀ ਮੈਡੀਕਲ ਰਿਪੋਰਟ ਜਿਹੜੀ ਆ, ਉਹ ਇਸ ਤਰ੍ਹਾਂ ਆ ਕਿ ਉਸ ਬੇਟੀ ਨਾਲ ਔਸਤਨ 22 ਬੰਦਿਆਂ ਨੇ ਜਿਹੜਾ ਰੇਪ ਕੀਤਾ, 22 ਵਾਰੀ ਉਹਦੇ ਨਾਲ ਇਹ ਘਟਨਾ ਵਾਪਰੀ ਆ। ਉਹਦਾ ਜਿਹੜਾ ਸਿਰ ਆ, ਉਹ ਸਿਰ ਉਹਨਾਂ ਨੇ ਪਾੜ ਦਿੱਤਾ ਕੰਧ ਦੇ ਨਾਲ ਮਾਰ ਕੇ। ਉਹਦੇ ਗਲੇ ਦੀ ਜਿਹੜੀ ਹੱਡੀ ਆ, ਉਹ ਟੁੱਟ ਗਈ ਕੁੜੀ ਦੇ। ਉਹਦੇ ਗੋਡੇ ਟੁੱਟ ਗਏ। ਉਹਦੀ ਬਾਹਾਂ ਦੇ ਉੱਤੇ ਬਹੁਤ ਜ਼ਖਮ ਸੀ, ਸੁੱਜੇ ਹੋਏ ਸੀ। ਉਹਦਾ ਜਿਹੜਾ ਮੂੰਹ ਸੀਗਾ, ਉਸ ਮੂੰਹ ਦੇ ਵਿੱਚ ਬਹੁਤ ਜ਼ਿਆਦਾ ਜ਼ਖਮ ਸੀ ਤੇ ਬਲੱਡ ਆ ਰਿਹਾ ਸੀ। ਤੇ ਜਿਹੜੇ ਉਹਦੇ ਗੁਪਤ ਪਾਰਟ ਸੀਗੇ ਬੇਟੀ ਦੇ, ਉਹਨਾਂ ਨੂੰ ਵੀ ਉਹਨਾਂ ਨੇ ਪਾੜ ਦਿੱਤਾ, ਉਹ 'ਚੋਂ ਬਲੀਡਿੰਗ ਬਹੁਤ ਹੋ ਰਹੀ ਸੀ। ਸੋਚ ਕੇ ਵੇਖੋ ਇੱਕ ਵਾਰੀ ਯਾਰ, ਮਤਲਬ ਗੱਲ ਵੀ ਨਹੀਂ ਕੀਤੀ ਜਾ ਸਕਦੀ। ਐਡੀ ਘਟੀਆ ਗੱਲ ਆ, ਐਡੀ ਘਟੀਆ ਗੱਲ ਆ, ਇਹਦੇ ਉੱਤੇ ਬੋਲਿਆ ਵੀ ਨਹੀਂ ਜਾ ਸਕਦਾ। ਉਹਦੀ ਲੱਤ ਬਹੁਤ ਦੂਜੇ ਪਾਸੇ ਪਈ ਸੀ ਇੱਕ ਥੱਲੇ ਜਾ ਕੇ, ਤੇ ਉਹਦੇ ਨਹੁੰ ਸਾਰੇ ਖਿੱਚੇ ਗਏ। ਇੰਨੀ ਜਲਾਲਤ ਲੋਕਾਂ 'ਚ ਭਰੀ ਹੋਈ ਆ, ਇੰਨੀ। ਤਾਂ ਹੀ ਮਹਾਰਾਜ ਨੇ ਕਿਹਾ, ਧਰਮ ਬਿਨਾ ਸਭ ਦਲੈ ਮਲੈ ਹੈ। ਇਹਨੂੰ ਕਹਿੰਦੇ ਆ ਕਿ ਧਰਮ ਦੇ ਵਿੱਚ ਰਹਿਣਾ ਬੰਦੇ ਦਾ ਜ਼ਰੂਰੀ ਆ। ਬੰਦੇ ਨੂੰ ਪਤਾ ਲੱਗਦਾ ਰਹਿੰਦਾ ਹੈ ਕਿ ਮੈਂ ਮਾੜਾ ਕਰਮ ਕਰਨਾ ਹੈ, ਆਹ ਗੱਲ ਹੈ, ਮੈਂ ਤਾਂ ਧਰਮੀ ਆ, ਸਾਡੇ ਧਰਮ 'ਚ ਇਹ ਨਹੀਂ ਹੈਗਾ, ਸਾਡੇ ਗੁਰੂਆਂ ਨੇ, ਪੈਗੰਬਰਾਂ ਨੇ ਸਾਨੂੰ ਰੋਕਿਆ ਹੈ ਇਹਨਾਂ ਗੱਲਾਂ ਤੋਂ, ਸਾਡੇ ਹੱਥ 'ਚ ਕੜੇ ਤਾਂ ਪਵਾਏ ਆ ਵੀ ਮਾੜੀ ਗੱਲ ਵੱਲ ਨੂੰ ਤੁਹਾਡੇ ਹੱਥ ਨਾ ਉੱਠਣ, ਸਾਨੂੰ ਤਾਕੀਦ ਕੀਤੀ ਆ। ਤਾਂ ਇਦਾਂ ਦੇ ਜਿਹੜੇ ਨੰਗੇ ਨਾਚ ਰੁਕ ਸਕਦੇ ਨੇ। ਲੋਕ ਧਰਮ ਤੋਂ ਦੂਰ ਨੇ। ਜ਼ੋਰ ਲੱਗਾ ਪਿਆ ਕਾਮਰੇਡ ਲਾਣੇ ਦਾ ਵੀ ਨਾਸਤਿਕ ਜੀ, ਰੱਬ ਨਹੀਂ ਹੈ, ਨਹੀਂ ਉਹ ਨਹੀਂ ਹੈ। ਉਹ ਭਰਾਵੋ, ਇਹਨਾਂ ਗੱਲਾਂ ਨਾਲ ਲੋਕਾਂ ਨੂੰ ਜੋੜ ਕੇ ਰੱਖੋਗੇ ਤਾਂ ਧਰਮ ਦੇ ਵਧੇ ਫੁੱਲੇਗਾ। ਧਰਮ ਦੇ ਤੌਰ ਤੇ ਹੀ ਲੋਕ ਮਾੜੀਆਂ ਕਰਤੂਤਾਂ ਤੋਂ ਬਾਜ ਆਉਣਗੇ।
ਇੱਕ ਡਾਕਟਰ ਕੁੜੀ ਜਿਹੜੀ ਆ, ਪਿਛਲੇ 35 ਘੰਟਿਆਂ ਤੋਂ ਲਗਾਤਾਰ ਉਹ ਜੌਬ ਦੇ ਉੱਤੇ ਆ ਤੇ ਉਹਦੀ ਨਾਈਟ ਡਿਊਟੀ ਆ, ਤੇ ਇਹ ਦੱਸਿਆ ਗਿਆ ਕਿ ਇੱਕ ਹਫ਼ਤੇ ਤੋਂ ਉਹਦੀ ਰੈਕੀ ਹੋ ਰਹੀ ਸੀ। ਇਹਦੇ ਵਿੱਚ ਕਾਲਜ ਦੇ ਜਾਂ ਹਸਪੀਟਲ ਦੇ ਕੁਝ ਤਾਂ ਬੰਦੇ ਇਦਾਂ ਦੇ ਹੈਗੇ ਨੇ ਜਿਨ੍ਹਾਂ ਨੇ ਏਡੀ ਵੱਡੀ ਉਹ ਜਗ੍ਹਾ ਜਿਹੜੀ ਆ ਚੁਣੀ ਜਾਂ ਜੋ ਵੀ ਸੀਗਾ ਤੇ ਉਹ ਕੈਮਰਿਆਂ ਤੋਂ ਬਚੇ। ਸਾਰਾ ਕੁਝ ਹੀ ਜਿਹੜਾ ਸੀਗਾ, ਇਹ ਕਿਤੇ ਨਾ ਕਿਤੇ ਬਹੁਤ ਵੱਡੀ ਮਿਲੀ ਭੁਗਤ ਸੀਗੀ। ਜਿਵੇਂ ਦੱਸਿਆ ਗਿਆ ਕਿ ਉਹ ਉਹਦੇ ਮੁੰਡੇ ਦੇ ਫੋਨ 'ਚੋਂ ਜਿਹੜੀਆਂ ਪੋਰਨ ਵੀਡੀਓ ਬਹੁਤ ਮਿਲੀਆਂ ਨੇ ਇਦਾਂ ਦੀਆਂ, ਜਿਹੜਾ ਮਤਲਬ ਕਿ ਟਾਰਚਰ ਪਲੱਸ ਜਿਹੜਾ ਸੈਕਸ਼ੂਅਲ ਹਰਾਸਮੈਂਟ ਇਦਾਂ ਦਾ ਫਿਲਮਾਂ ਦੇ ਵਿੱਚ ਆਉਂਦਾ, ਉਹ ਚੀਜ਼ਾਂ ਵੇਖ ਕੇ ਤੇ ਇਹਨਾਂ ਨੇ ਉਹ ਸਾਰਾ ਪ੍ਰੈਕਟੀਕਲ ਜਿਹੜਾ ਸੀ ਉਸ ਬੇਟੀ ਦੇ ਉੱਤੇ ਕੀਤਾ। ਸਾਡੀ ਸਟੇਟ ਦੂਰ ਆ, ਦੂਰ ਆ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਹਾਲਾਤ ਦਾ ਜਾਇਜ਼ਾ ਲਈਏ। ਅਸੀਂ ਦੂਰ ਬੈਠੇ ਹਾਂ, ਪਰ ਦੁੱਖ ਬਹੁਤ ਹੋਇਆ ਹੈ ਇਸ ਗੱਲ ਦਾ, ਬਹੁਤ ਦੁੱਖ ਹੋਇਆ ਇਸ ਗੱਲ ਦਾ। ਇਸ ਤਰ੍ਹਾਂ ਹੀ ਉਦੋਂ ਦਿੱਲੀ ਹੋਇਆ ਤੇ ਸਾਡੇ ਨਾਲ ਤੇ ਹਰ ਚੁਰਾਹੇ ਤੇ ਹੋਇਆ। ਅਸੀਂ ਤੇ ਕੂਕ ਕੂਕ ਕੇ ਕਹਿੰਦੇ ਆ ਕਿ ਇਹ ਲੋਕ ਜਿਹੜੇ ਝੁੰਡ 'ਚ ਆ ਕੇ ਹੈਵਾਨ ਬਣ ਜਾਂਦੇ ਆ, ਹੈਵਾਨੀਅਤ ਦਾ ਨਾਚ ਨੱਚਦੇ ਆ। ਇਹ ਕੋਈ ਐਕਸੀਡੈਂਟ ਹੋ ਜੇ, ਡਰਾਈਵਰਾਂ ਨੂੰ ਅੱਗ ਲਾ ਦਿੰਦੇ ਆ, ਇਹ ਗੱਡੀਆਂ ਸਾੜ ਦਿੰਦੇ ਆ, ਟਰੈਕਟਰ ਸਾੜ ਦਿੰਦੇ ਆ, ਇਹ ਸਾਰਾ ਅਗਲੇ ਦੀ ਗੱਡੀ ਸਾੜ ਦਿੰਦੇ ਆ। ਕਿਸੇ ਦੀ, ਇਹਨਾਂ ਦੀ ਮੁਰਗੀ ਥੱਲੇ ਆ ਜੇ ਤਾਂ ਗੱਡੀ ਸਾੜ ਦਿੰਦੇ ਨੇ। ਅਸੀਂ ਟਰੱਕ ਚਲਾਇਆ ਕਿੰਨਾ ਚਿਰ, ਸਾਨੂੰ ਇਸ ਗੱਲ ਦਾ ਪਤਾ ਹੈ। ਨਹੀਂ ਤੇ ਪੰਜਾਬ ਦੇ ਡਰਾਈਵਰਾਂ ਨੂੰ ਪੁੱਛ ਕੇ ਵੇਖ ਲਓ ਵੀ ਨਹੀਂ ਕਰਦੇ। ਕਿਸੇ ਦੀ ਕੋਈ ਬੱਕਰੀ ਥੱਲੇ ਆ ਗਈ, ਕੋਈ ਇਹਦੀ ਮੰਜੀ ਟੁੱਟ ਗਈ। ਅੱਗੇ ਸਟੇਜ ਜਿੱਥੇ ਇਹਨਾਂ ਦਾ ਕਿਸੇ ਵੀ ਲਾਈਨ ਦਾ ਫਾਟਕ ਹੁੰਦਾ ਸੀ, ਉਹਦੇ ਨੇੜੇ ਤੇੜੇ ਇਹਨਾਂ ਨੇ ਉੱਤੇ ਹੀ ਘਰ ਪਾਏ ਹੁੰਦੇ ਸੜਕ ਦੇ, ਤੇ ਮੁਰਗੀਆਂ ਫਿਰਦੀਆਂ ਹੁੰਦੀਆਂ ਨੇ, ਕਿਸੇ ਬੁੱਢੇ ਨੇ ਮੰਜੀ ਡਾਹੀ ਹੋਣੀ। ਇਹ ਫਿਰ ਝੁੰਡ 'ਚ ਆ ਕੇ ਅਸੀਂ ਭੱਜ ਕੇ ਆਪਣੇ ਮੁੰਡੇ ਜਿਹੜੇ ਸੀ ਜਾਨ ਬਚਾਉਂਦੇ, ਇਹ ਗੱਡੀਆਂ ਸਾੜ ਦਿੰਦੇ ਜਾਂ ਫਿਰ ਪੁਲਿਸ ਚੌਂਕੀ 'ਚ ਲੈ ਜਾਂਦੇ ਭਜਾ ਕੇ ਗੱਡੀ, ਫਿਰ ਕਿਤੇ ਬੰਦੇ ਦੀ ਜਾਨ ਬਚਦੀ। ਐਦਾਂ ਇਹ ਹੈਵਾਨੀਅਤ ਦਾ ਨਾਚ ਜਿਹੜਾ ਹੈ ਉਹ ਨੱਚਦੇ ਆ। ਆਪਾਂ ਕਿਸੇ ਵੀ ਕੌਮ ਨੂੰ ਟਾਰਗੇਟ ਨਹੀਂ ਕਰਦੇ, ਪਰ ਮੈਂ ਇਹ ਗੱਲ ਕਹੀ, ਤੁਹਾਨੂੰ ਕਹਿ ਰਿਹਾ ਕਿ ਇਹ ਗੱਲ ਲਗਾਤਾਰ ਵਾਪਰ ਰਹੀ ਆ। ਜਿਹੜੇ ਧਾਰਮਿਕ ਗੁਰੂ ਨੇ ਇਹ ਹਿੰਦੂ ਧਰਮ ਦੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਆ। ਉਹਨਾਂ ਨੂੰ ਇਸ ਗੱਲ ਦੇ ਉੱਤੇ ਚੰਗੀ ਤਰ੍ਹਾਂ ਇਹ ਗੱਲ ਕਰਨੀ ਚਾਹੀਦੀ ਆ ਵੀ ਆਪਣੇ ਨੌਜਵਾਨਾਂ ਨੂੰ ਘੱਟੋ ਘੱਟ ਇਹੋ ਜਿਹੀ ਸਿੱਖਿਆ ਦਿਓ ਵੀ ਤੁਸੀਂ ਐਦਾਂ ਦੀ ਗੱਲ ਜਿਹੜੀ ਆ ਇਹ ਸੋਚ ਵੀ ਕਿਵੇਂ ਸਕਦੇ ਹੋ। ਸੋ ਮੇਰੀਆਂ ਬੇਨਤੀਆਂ ਇਹੀ ਨੇ ਕਿ ਸਾਨੂੰ ਬਹੁਤ ਜ਼ਿਆਦਾ ਅਫਸੋਸ ਹੈ ਇਸ ਗੱਲ ਦਾ, ਉਸ ਬੇਟੀ ਦਾ। ਅਸੀਂ ਦੂਰ ਆ ਤੇ ਜੋ ਵੀ ਸਾਡੀਆਂ ਦੁਆਵਾਂ ਨੇ ਤੁਹਾਡੇ ਨਾਲ ਕਿ ਉਹ ਬੰਦੇ ਫੜੇ ਜਾਣ ਤੇ ਜਿਹੜਾ ਆ ਉਸ ਬੇਟੀ ਨੂੰ, ਵੇਖੋ, ਇਨਸਾਫ ਤਾਂ ਨਹੀਂ ਕਦੀ ਮਿਲ ਸਕਦਾ, ਇਨਸਾਫ ਤੇ ਕਿਤੇ ਬਾਬਾ ਬੰਦਾ ਸਿੰਘ ਬਹਾਦਰ ਆਉਣ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਆਉਣ ਤੇ ਉਹ ਇਨਸਾਫ ਕਰ ਸਕਦੇ ਆ। ਇਹਦੀ ਮਿਸਾਲ ਹੋਣੀ ਚਾਹੀਦੀ ਆ ਇਸ ਗੱਲ ਦੀ ਕਿ ਲੋਕਾਂ ਨੂੰ ਪਤਾ ਲੱਗੇ। ਮੈਂ ਕਹਿੰਦਾ ਵੀ ਇਸੇ ਕਰਕੇ ਅਸੀਂ ਕਹਿੰਦੇ ਆ ਕਿ ਖਾਲਸੇ ਦਾ ਰਾਜ ਹੋਣਾ ਚਾਹੀਦਾ ਹੈ। ਆਦਰਸ਼ ਉੱਚੇ, ਸਿਧਾਂਤ ਉੱਚਾ ਹੋਏ ਕੌਮਾਂ ਦਾ, ਫੇਰ ਹੀ ਇਹੋ ਜਿਹੀਆਂ ਗੱਲਾਂ ਟਲਦੀਆਂ ਨੇ। ਸੋ ਜਿਉਂਦੇ ਵਸਦੇ ਰਹੋ, ਆਪਣਾ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।